ਦੱਸਿਆ ਜਾ ਰਿਹਾ ਕਿ ਇੱਕ ਆਪਰੇਸ਼ਨ ਲੋਟਸ ਦੇ ਤਹਿਤ ਇੱਕ ਸਾਜ਼ਿਸ਼ ਕਾਫੀ ਦੇਰ ਤੋਂ ਚੱਲ ਰਹੀ ਹੈ। ਇਹ ਖਰੀਦੋ ਫਰੋਖਤ ਦੀ ਰਾਜਨੀਤੀ ਜਿਹੜੀ ਹੈ ਕਾਫੀ ਦੇਰ ਤੋਂ ਚੱਲ ਰਹੀ ਹੈ। ਆਪਰੇਸ਼ਨ ਲੋਟਸ ਕਾਫੀ ਦੇਰ ਤੋਂ ਚੱਲ ਰਿਹਾ। ਉਹਦਾ ਹੀ ਇੱਕ ਕੜੀ ਹੈਗੀ ਜਿਹੜੀ ਕੱਲ ਹੋਈ ਹੈ। ਜਿਹੜਾ ਮੇਨ ਜੜ ਹੈਗੀ ਉਹ ਬੀਜੇਪੀ ਹੈਗੀ ਹੈ, ਉਹ ਸੈਂਟਰ ਗਵਰਨਮੈਂਟ ਹੈਗੀ ਹੈ, ਜਿਨ੍ਹਾਂ ਨੇ ਇਹ ਸਟ੍ਰੈਟਜੀ ਤਹਿਤ ਇਹ ਕਾਰਵਾਈਆਂ ਕਰ ਰਹੀ ਹੈ, ਸਾਡੀ ਪਾਰਟੀ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਜਦੋਂ ਆਪ ਦੇ ਵਿੱਚ ਆਏ ਉਦੋਂ ਗੱਦਾਰ ਨਹੀਂ ਸੀ?
ਇਹਨਾਂ ਦਾ ਜਿਹੜੀ ਸੋਚ ਹੈ ਉਹ ਉੱਦਾਂ ਦੀ ਹੈ ਕਿ ਅੱਜ ਇਸ ਪਾਰਟੀ, ਕੱਲ ਉਸ ਪਾਰਟੀ, ਮੇਬੀ ਕੱਲ ਬੀਜੇਪੀ ਤੋਂ ਕਿਸੇ ਹੋਰ ਪਾਰਟੀ 'ਚ ਚਲੇ ਗੱਦਾਰ, ਅਸੀਂ ਤਾਂ ਪਾਰਟੀ ਕੈਡਰ ਹਾਂ, ਮੈਂ ਪਬਲਿਕ ਦੀ ਗੱਲ ਕਰ ਰਿਹਾ, ਪਬਲਿਕ ਦੀ ਆਵਾਜ਼ ਸਾਡੀ ਆਵਾਜ਼ ਬਣ ਗਈ।
ਫਿਰ ਗੱਦਾਰ ਕਿਵੇਂ ਹੋਏ? ਗੱਲ ਤਾਂ ਇੱਥੇ ਹੈ। ਤੁਸੀਂ ਕਿਵੇਂ ਰਿੰਕੂ ਦਾ ਬੀਜੇਪੀ ਦੇ ਵਿੱਚ ਜਾਣਾ, ਕਿ ਤੁਸੀਂ ਨਹੀਂ ਸਮਝਦੇ ਹੋ ਕਿ ਆਮ ਆਦਮੀ ਪਾਰਟੀ ਦੀ ਨਲਾਇਕੀ ਹੈਗੀ ਹੈ ਜਾਂ ਫਿਰ ਪਿੱਛੇ ਕੋਈ ਖਾਮੀਆਂ ਰਹੀਆਂ ਉਹਨਾਂ ਦੀਆਂ?
ਜੀ ਨਹੀਂ, ਕੋਈ ਖਾਮੀ ਅੱਜ ਪਬਲਿਕ ਨੂੰ ਧੋਖਾ ਮਿਲਿਆ, ਪਬਲਿਕ ਜਵਾਬ ਦੇਗੀ।
ਪਬਲਿਕ ਨੇ
ਸਾਡਾ ਜਵਾਬ ਦੇਣਾ ਜਾਂ ਨਾ ਦੇਣਾ ਸਾਡੀ ਤੇ ਪ੍ਰਤੀਕਿਰਿਆ ਹੈ, ਲੇਕਿਨ ਇਹਦਾ ਜਵਾਬ ਥਰੂ ਵੋਟ ਪਬਲਿਕ ਦੇਗੀ।
ਇਸ ਵਕਤ ਜਲੰਧਰ ਦੇ ਵਿੱਚ ਸਿਆਸਤ ਕਾਫੀ ਗਰਮਾਈ ਹੋਈ ਹੈ, ਕਿਉਂਕਿ ਕੱਲ ਸਿਟਿੰਗ ਐਮਐਲਏ ਅਤੇ ਸਿਟਿੰਗ ਐਮਪੀ ਹੋਰਾਂ ਵੱਲੋਂ ਜਿਹੜਾ ਹੈ ਉਹ ਬੀਜੇਪੀ ਜੁਆਇਨ ਕਰ ਲਿੱਤੀ ਜਾਂਦੀ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕਾਫੀ ਵਰਕਰ, ਐਮਪੀ ਅਤੇ ਐਮਐਲਏ ਜਿਹੜੇ ਨੇ ਉਹਨਾਂ ਵੱਲੋਂ ਜਲੰਧਰ ਵੈਸਟ ਦੇ ਵਿੱਚ ਪ੍ਰੋਟੈਸਟ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਉੱਤੇ ਜਿਹੜੀ ਹੈਗੀ ਆ ਉਹ ਬਿਨਾਂ ਨਾਮ ਤੋਂ ਐਫਆਈਆਰ ਵੀ ਦਰਜ ਹੁੰਦੀ ਹੈ। ਕਈ ਚੀਜ਼ਾਂ ਹੁਣ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਲਗਾਤਾਰ ਕਈ ਚਰਚਾਵਾਂ ਵੀ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਸਾਡੇ ਨਾਲ ਨੇ, ਉਹਦੇ ਨਾਲ ਵੀ ਗੱਲਬਾਤ ਅਸੀਂ ਕਰ ਲੈਂਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ।
ਅੱਛਾ, ਇਹ ਕੱਲ ਜੋ ਐਪੀਸੋਡ ਹੋਇਆ ਹੈ ਉਸ ਨੂੰ ਪਹਿਲਾਂ ਤੁਸੀਂ ਕਿਵੇਂ ਦੇਖਦੇ ਹੋ? ਇੱਕ ਪਾਸੇ ਸੁਸ਼ੀਲ ਕੁਮਾਰ ਰਿੰਕੂ ਹੋਰੀ ਕਹਿੰਦੇ ਸੀਗੇ ਕਿ ਇਹ ਮੇਰੀ ਉਹ ਪਾਰਟੀ ਹੈ ਜਿਸ ਨੇ ਮੈਨੂੰ ਜਿਤਾਇਆ, ਜਿਸ ਨੇ ਮੈਨੂੰ ਸਾਥ ਦਿੱਤਾ, ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਕੀਤਾ, ਪਰ ਉਸ ਤੋਂ ਬਾਅਦ ਹੀ ਅਚਾਨਕ ਹੀ ਕੱਲ ਬੀਜੇਪੀ ਦੇ ਵਿੱਚ ਜੁਆਇਨ ਕਰ ਲੈਣਾ, ਇਹ ਕਿਵੇਂ ਦੇਖਦੇ ਹੋ ਤੁਸੀਂ ਸਾਰਾ ਕੁਛ?
ਦੇਖੋ ਜੀ, ਟਾਈਮ ਟੂ ਟਾਈਮ ਸਾਡੀ ਸੀਨੀਅਰ ਪਾਰਟੀ ਔਰ ਸਾਡੀ ਪਾਰਟੀ ਵੱਲੋਂ ਹਮੇਸ਼ਾ ਦੱਸਿਆ ਜਾ ਰਿਹਾ ਕਿ ਇੱਕ ਆਪਰੇਸ਼ਨ ਲੋਟਸ ਦੇ ਤਹਿਤ ਇੱਕ ਸਾਜ਼ਿਸ਼ ਕਾਫੀ ਦੇਰ ਤੋਂ ਚੱਲ ਰਹੀ ਹੈ। ਉਹਦਾ ਰੀਸੈਂਟਲੀ ਤੁਸੀਂ ਦੇਖਿਆ ਚੰਡੀਗੜ੍ਹ 'ਚ ਜਿਹੜੇ ਕੌਂਸਲਰ ਸਾਹਿਬਾਨ ਨੂੰ ਖਰੀਦਿਆ ਗਿਆ ਹੈ। ਇਹ ਖਰੀਦੋ ਫਰੋਖਤ ਦੀ ਰਾਜਨੀਤੀ ਜਿਹੜੀ ਹੈ ਕਾਫੀ ਦੇਰ ਤੋਂ ਚੱਲ ਰਹੀ ਹੈ। ਆਪਰੇਸ਼ਨ ਲੋਟਸ ਕਾਫੀ ਦੇਰ ਤੋਂ ਚੱਲ ਰਿਹਾ। ਉਹਦਾ ਹੀ ਇੱਕ ਕੜੀ ਹੈਗੀ ਜਿਹੜੀ ਕੱਲ ਹੋਈ ਹੈ ਤੇ ਅਸੀਂ ਇਹਨੂੰ ਬਿਲਕੁਲ ਜਿਹੜੇ ਕੱਲ ਹੋਇਆ ਐਪੀਸੋਡ ਨੂੰ ਆਪਾਂ ਬਿਲਕੁਲ ਇੰਨੀ ਇੰਪੋਰਟੈਂਸ ਨਹੀਂ ਦਿੰਦੇ, ਕਿਉਂਕਿ ਇਹ ਸਾਜ਼ਿਸ਼ ਦਾ ਸਾਨੂੰ ਪਤਾ ਹੈ ਕਾਫੀ ਦੇਰ ਤੋਂ ਸਾਡੇ ਕਈ ਐਮਐਲਏ ਨੂੰ, ਕਈ ਐਮਪੀਜ਼ ਨੂੰ ਇੱਦਾਂ ਇੱਦਾਂ ਪੈਸੇ ਦੇ ਲਾਲਚ ਦੇ ਕੇ ਖਰੀਦਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਕੱਲ ਇੱਕ ਐਪੀਸੋਡ ਹੋਇਆ ਕੱਲ।
ਤੁਹਾਡੇ ਹੀ ਲੀਡਰ ਜਿਹੜੇ ਨੇ ਉਹਨਾਂ ਨੇ ਪਹਿਲਾਂ ਆਪਰੇਸ਼ਨ ਲੋਟਸ ਦਾ ਜਿਹੜਾ ਹੈਗਾ ਉਹ ਕਿਹਾ ਕਿ ਆਪਰੇਸ਼ਨ ਲੋਟਸ ਤੇ ਸਾਨੂੰ ਖਰੀਦਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਉਹ ਆਪ ਜਦੋਂ ਬੀਜੇਪੀ ਦੇ ਵਿੱਚ ਜੁਆਇਨ ਕਰ ਗਏ ਅਤੇ ਉਸ ਦੇ ਖਿਲਾਫ ਹੀ ਹੁਣ, ਕਿਉਂਕਿ ਸਰਕਾਰ ਦੇ ਖਿਲਾਫ ਹੀ ਕਹਿ ਰਹੇ ਨੇ ਇਹਨਾਂ ਨੇ ਮੈਨੂੰ ਪ੍ਰੈਸ਼ਰ ਕੀਤਾ ਸੀ ਤਾਂ ਮੈਨੂੰ ਇਹ ਸਾਰਾ ਕੁਝ ਕਹਿਣਾ ਪਿਆ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਦੇਖੋ ਜੀ, ਉਹ ਉਸ ਵੇਲੇ ਦੇਖੋ ਸ਼ੁਰੂ ਤੋਂ ਜਦੋਂ ਸਾਡੇ ਲੀਡਰਸ ਕਹਿੰਦੇ ਉਹਨਾਂ ਨੂੰ ਫਾਲੋ ਅਪ 'ਚ ਉਹਨਾਂ ਨੇ ਇਹ ਗੱਲ ਕਹੀ ਹੈ ਔਰ ਆਪ ਉਸ ਗੱਲ ਦਾ ਹਿੱਸਾ ਬਣ ਗਏ। ਪਰ ਜਨਰਲੀ ਮੈਂ ਇਹਨਾਂ ਦੋਨਾਂ ਕੈਂਡੀਡੇਟ ਜਿਹੜੇ ਕੱਲ ਜੋ ਉਹਨਾਂ ਨੇ, ਮੈਂ ਉਹਨਾਂ ਨੂੰ ਕੋਈ ਇੰਪੋਰਟੈਂਸ ਨਹੀਂ ਦੇ ਰਿਹਾ।
ਜਿਹੜਾ ਮੇਨ ਜੜ ਹੈਗੀ, ਉਹ ਬੀਜੇਪੀ ਹੈਗੀ ਹੈ, ਉਹ ਸੈਂਟਰ ਗਵਰਨਮੈਂਟ ਹੈਗੀ ਹੈ, ਜਿਨ੍ਹਾਂ ਨੇ ਇਹ ਸਟ੍ਰੈਟਜੀ ਤਹਿਤ ਇਹ ਕਾਰਵਾਈਆਂ ਕਰ ਰਹੀ ਹੈ। ਸਾਡੀ ਪਾਰਟੀ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੀ ਜਾ ਰਹੀ ਹੈ, ਬਟ ਐਟ the and ਸਾਡੀ ਪਾਰਟੀ ਬਿਲਕੁਲ ਸਟਰੋਂਗ ਹੈ, ਬਿਲਕੁਲ ਤਗੜੀ ਖੜੀ ਹੈ ਔਰ ਉਹਦਾ ਤੁਹਾਨੂੰ ਜਵਾਬ 4 ਜੂਨ ਨੂੰ ਮਿਲ ਜਾਏਗਾ, ਕਿਉਂਕਿ ਸਾਡੇ ਨਾਲ ਜਨਤਾ ਹੈਗੀ ਹੈ, ਜਿਨ੍ਹਾਂ ਨੇ ਕੱਲ ਦੇ ਐਪੀਸੋਡ ਨੂੰ ਬੜਾ ਜ਼ਬਰਦਸਤ ਤਰੀਕੇ ਨਾਲ ਸਾਨੂੰ ਸਪੋਰਟ ਦਿੱਤੀ ਹੈ। ਕੱਲ ਗਰਾਊਂਡ ਤੇ ਲੋਕਾਂ ਨੇ ਸਾਫ਼ ਕਿਹਾ ਕਿ ਜਲੰਧਰ ਵਾਸੀਆਂ ਨੂੰ ਇਹਨਾਂ ਦੋਨਾਂ ਨੇ ਠੱਗਿਆ ਹੈ, ਜਿਹੜਾ ਕਿ ਸਾਡੇ ਲਈ ਬਹੁਤ ਵੱਡਾ ਇੱਕ ਇਨਾਮ ਹੈ ਜਨਤਾ ਦਾ। ਜਨਤਾ ਸਾਨੂੰ ਸਪੋਰਟ ਕਰ ਰਹੀ ਹੈ। ਕੋਈ ਵੀ ਕੈਂਡੀਡੇਟ ਸਾਡਾ ਜਿਹੜਾ ਆਏਗਾ, ਉਹ ਇੱਥੋਂ ਦੀ ਸੀਟ ਜਿੱਤ ਕੇ ਜਾਏਗਾ। ਉਹੀ ਸਭ ਤੋਂ ਵੱਡਾ ਜਵਾਬ ਹੋਏਗਾ ਬੀਜੇਪੀ ਲਈ ਅਤੇ ਚਲੇ ਕੱਲ ਜੋ ਹਾਦਸਾ ਉਹਦੇ ਲਈ।
ਕੱਲ ਪ੍ਰੋਟੈਸਟ ਦੇ ਵਿੱਚ ਤੁਸੀਂ ਦੋਨਾਂ ਨੂੰ ਗੱਦਾਰ ਕਿਹਾ ਹੈਗਾ ਹੈ ਕਿ ਗੱਦਾਰ ਨੇ ਉਹ?
ਜੀ। ਬਿਲਕੁਲ।
ਜਦੋਂ ਆਪ ਦੇ ਵਿੱਚ ਆਏ, ਉਦੋਂ ਗੱਦਾਰ ਨਹੀਂ ਸੀ?
ਦੇਖੋ, ਉਦੋਂ ਸਾਡੀ ਆਈਡੀਓਲੋਜੀ ਨੂੰ ਅਡਾਪਟ ਕੀਤਾ ਇਹਨਾਂ ਨੇ।
ਤੇ ਹੁਣ ਬੀਜੇਪੀ ਦੀ ਆਈਡੀਓਲੋਜੀ ਨੂੰ
ਕੋਈ ਵੀ ਦੇਖੋ, ਕੋਈ ਵੀ ਭਵਿੱਖਬਾਣੀ ਨਹੀਂ ਕਰ ਸਕਦਾ ਕਿਹਦੇ ਮਨ 'ਚ ਕੀ ਚੱਲ ਰਿਹਾ, ਕੀ ਸਟ੍ਰੈਟਜੀ ਹੈ, ਕੋਈ ਵੀ ਨਹੀਂ ਪ੍ਰੈਡਿਕਟ ਕਰ ਸਕਦਾ। ਜਦੋਂ ਆਏ ਸੀ, ਸਾਡੀ ਆਈਡੀਓਲੋਜੀ ਉਹਨਾਂ ਨੇ ਅਡਾਪਟ ਕੀਤੀ ਸੀ ਤੇ ਅਸੀਂ ਉਹਨਾਂ ਨੂੰ welcome ਕੀਤਾ ਸੀ।
ਤੇ ਹੁਣ ਬੀਜੇਪੀ ਦੀ ਆਈਡੀਓਲੋਜੀ ਐਕਸੈਪਟ ਕੀਤੀ ਹੈਗੀ ਹੈ ਤਾਂ ਤੁਸੀਂ ਫਿਰ ਕਿਵੇਂ ਗੱਦਾਰ ਕਿਵੇਂ ਹੋ ਗਏ?
ਉਹ ਉਹਨਾਂ ਦੇ ਆਪਾਂ ਤੇ ਕਹਿ ਹੀ ਰਹੇ ਹਾਂ ਕਿ ਇਹ ਰਾਜਨੀਤੀ ਇਦਾਂ ਦੀ ਹੈ, ਕੱਲ ਇਹਨਾਂ ਦੇ ਜਿਹੜੀ ਸੋਚ ਹੈ ਉਹ ਉਦਾਂ ਦੀ ਹੈ ਕਿ ਅੱਜ ਇਸ ਪਾਰਟੀ, ਕੱਲ ਉਸ ਪਾਰਟੀ, ਮੇਬੀ ਕੱਲ ਬੀਜੇਪੀ ਤੋਂ ਕਿਸੇ ਹੋਰ ਪਾਰਟੀ 'ਚ ਚਲੇ ਜਾਣ।
ਫਿਰ ਗੱਦਾਰ ਕਿਵੇਂ ਹੋਏ? ਗੱਲ ਤਾਂ ਇੱਥੇ ਹੈ।
ਗੱਦਾਰ ਦੇਖੋ ਜੀ, ਜਿਸ ਪੋਜੀਸ਼ਨ ਜਦ ਉਹ ਸਾਡੀ ਪਾਰਟੀ 'ਚ ਆਏ, ਉਹਨਾਂ ਨੂੰ ਮੈਂਡੇਟ ਮਿਲਿਆ, ਉਹਨਾਂ ਨੂੰ ਲੋਕਾਂ ਨੂੰ ਅਸੀਂ ਸਾਡੀ ਨਹੀਂ ਹੈ, ਲੋਕਾਂ ਦੀ ਆਵਾਜ਼ ਹੈ ਗੱਦਾਰ, ਪਾਰਟੀ ਦੀ ਆਵਾਜ਼ ਨਹੀਂ ਹੈ। ਲੋਕਾਂ ਨੇ ਕਿਹਾ ਕਿ ਸਾਨੂੰ ਚੀਟ ਕੀਤਾ ਰਿੰਕੂ ਨੇ, ਲੋਕਾਂ ਨੇ ਕਿਹਾ ਕਿ ਸਾਨੂੰ ਚੀਟ ਕੀਤਾ ਸੁਸ਼ੀਲ ਰਿੰਕੂ ਨੂੰ। ਅਸੀਂ ਤਾਂ ਪਾਰਟੀ ਕੈਡਰ ਹਾਂ, ਮੈਂ ਪਬਲਿਕ ਦੀ ਗੱਲ ਕਰ ਰਿਹਾ, ਪਬਲਿਕ ਦੀ ਆਵਾਜ਼ ਸਾਡੀ ਆਵਾਜ਼ ਬਣਦੀ ਹੈ। ਸੋ ਇਹ ਪਬਲਿਕ ਨੇ ਉਹਨਾਂ ਨੂੰ ਗੱਦਾਰ ਕਿਹਾ।
ਸੁਸ਼ੀਲ ਰਿੰਕੂ ਕੇ ਤਾਂ ਕਹਿੰਦੇ ਪਏ ਨੇ ਕਿ ਮੈਂ ਤਾਂ ਆਪਣੇ ਗੜ੍ਹ ਤੋਂ ਹੀ ਜਿੱਤ ਕੇ ਦਿਖਾਊਂਗਾ। ਮੇਰੇ ਲੋਕਾਂ ਦਾ ਸਮਰਥਨ ਹੱਲੇ ਵੀ ਮੈਨੂੰ ਹੈਗਾ ਹੈ, ਕਿਉਂਕਿ ਮੈਨੂੰ ਜਦੋਂ ਮੈਂ ਐਮਪੀ ਰਿਹਾ, ਉਦੋਂ ਮੈਨੂੰ ਕਿਸੇ ਤਰੀਕੇ ਦਾ ਕੰਮ ਕਰਨ ਦਾ ਜਿਹੜਾ ਹੈ ਮੌਕਾ ਨਹੀਂ ਮਿਲਿਆ।
ਕੱਲ ਤੁਸੀਂ ਵੀ ਗਰਾਊਂਡ 'ਚ ਸੀਗੇ। ਆਮ ਇੱਕ ਬੰਦਾ, ਇੱਕ ਜਿਹੜਾ ਫੈਕਟਰੀ ਦਾ ਵਰਕਰ ਹੈ, ਇੱਕ ਜਿਹੜਾ ਵਪਾਰੀ ਹੈ, ਇੱਕ ਜਿਹੜਾ ਮਜ਼ਦੂਰ ਹੈ, ਉਹ ਕੱਲ ਰੁਕ ਰੁਕ ਕੇ ਕਹਿ ਰਿਹਾ ਸੀਗਾ ਕਿ ਰਿੰਕੂ ਔਰ ਅਨੁਰਾਗ ਨੇ ਸਾਨੂੰ ਧੋਖਾ ਦਿੱਤਾ। ਇਹ ਪਬਲਿਕ ਦੀ ਗੱਲ ਕਰ ਰਿਹਾ, ਇਹ ਪਾਰਟੀ ਦੀ ਗੱਲ ਨਹੀਂ ਕਰ ਰਿਹਾ। ਇਹ ਪਬਲਿਕ ਦਾ ਓਪੀਨੀਅਨ ਸੀਗਾ। ਉਹ ਕਿੱਦਾਂ ਵੋਟ ਪਾਏਗਾ ਰਿੰਕੂ ਨੂੰ? ਖੈਰ, ਉਹਨਾਂ ਦੀ ਆਪਣੀ ਸੋਚ, ਪਰ ਆਮ ਆਦਮੀ ਪਾਰਟੀ ਦਾ ਹੁਣ ਜਿਹੜਾ ਕੈਂਡੀਡੇਟ ਆਏਗਾ, ਉਹ ਜਿੱਤ ਕੇ ਆਏਗਾ।
ਤੁਸੀਂ ਕਿਵੇਂ ਕਹਿ ਰਹੇ ਹੋ ਕਿ ਜਿੱਤ ਜਾਵੇਗਾ? ਕਿਉਂਕਿ
ਕਿਉਂਕਿ ਅਸੀਂ ਕੱਲ ਗਰਾਊਂਡ ਤੇ ਦੇਖਿਆ ਹੈ, ਸਾਨੂੰ ਪਬਲਿਕ ਦੀ ਸਪੋਰਟ ਮਿਲੀ ਉਸੇ ਬੇਸਿਸ ਤੇ। ਉਸੇ ਬੇਸਿਸ ਤੇ ਤੁਹਾਡੀ ਮੈਂ ਇਸ ਚੀਜ਼ ਨੂੰ ਕੰਟਰਡਿਕਟ ਕਰ ਰਿਹਾ ਕਿ ਜਿਹੜਾ ਰਿੰਕੂ ਕਹਿ ਰਿਹਾ ਕਿ ਮੈਂ ਜਿੱਤਾਂਗਾ, ਉਹ ਪਬਲਿਕ ਉਹਨੂੰ ਠੱਗ ਕਹਿ ਰਹੀ ਹੈ।
ਤੁਸੀਂ ਕਿਵੇਂ ਰਿੰਕੂ ਦਾ ਬੀਜੇਪੀ ਦੇ ਵਿੱਚ ਜਾਣਾ, ਕਿ ਤੁਸੀਂ ਨਹੀਂ ਸਮਝਦੇ ਹੋ ਕਿ ਆਮ ਆਦਮੀ ਪਾਰਟੀ ਦੀ ਨਲਾਇਕੀ ਹੈਗੀ ਹੈ ਜਾਂ ਫਿਰ ਕਿਤੇ ਕੋਈ ਖਾਮੀਆਂ ਰਹੀਆਂ ਉਹਨਾਂ ਦੀਆਂ?
ਜੀ ਨਹੀਂ, ਬਿਲਕੁਲ ਕੋਈ ਖਾਮੀਆਂ ਨਹੀਂ ਹੈ। ਇੱਥੇ ਪੈਸਾ ਬੜਾ ਨਾ ਭਈਆ, सबसे बड़ा रुपया, बाप ਬੜਾ ਨਾ ਭਈਆ, सबसे बड़ा ਰੁਪਈਆ। ਅਸੀਂ ਫਿਰ ਮੈਂ ਗੱਲ ਉੱਥੇ ਹੀ ਸਟਾਰਟ ਜਿੱਥੇ ਆਈ ਹੈ, ਆਪਰੇਸ਼ਨ ਲੋਟਸ ਦੇ ਥਰੂ ਇਹ ਐਪੀਸੋਡ ਹੋਇਆ। ਇੱਥੇ ਜਾਂ ਪੈਸਾ ਸੁੱਟਿਆ ਗਿਆ ਜਾਂ ਈਡੀ ਦਾ ਡਰਾਵਾ ਦੇ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਸਾਡੇ ਜਿਹੜੇ ਹੈਗੇ ਆ, ਉਹਨਾਂ ਨੂੰ ਲਿੱਤਾ ਗਿਆ ਹੈ। ਬਾਕੀ ਪਬਲਿਕ ਸਭ ਜਾਣਦੀ ਹੈ, ਉਹ ਫੈਸਲਾ ਦੇ ਦੇਗੀ।
ਕਈ ਹੋਰ ਵੱਡੇ ਤੁਹਾਡੇ ਲੀਡਰ ਨੇ, ਉਹ ਵੀ ਬੀਜੇਪੀ ਦੇ ਵਿੱਚ ਜਾਣ ਦੀ ਜਿਹੜੀ ਕਹਿ ਰਹੀ ਹੈ ਕਾਫੀ ਲੱਗ ਰਹੀਆਂ ਨੇ, ਕਿਵੇਂ ਇਸ ਚੀਜ਼ ਨੂੰ
ਮੇਰੇ ਲਈ ਹਜੇ ਇਹ ਬਹੁਤ ਅਰਲੀ ਹੈ, ਇਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਾਂਗਾ। ਸਾਡੀ ਪਾਰਟੀ ਹਜੇ ਬੜੀ ਸਟਰੋਂਗ ਹੈ, ਚੜ੍ਹਦੀ ਕਲਾ 'ਚ ਹੈ, ਅਸੀਂ ਜਿੱਤ ਹਾਸਿਲ ਕਰਕੇ ਰਹਾਂਗੇ ਔਰ ਸਾਡੀ ਪਾਰਟੀ ਔਨ ਰਾਈਜ਼ ਹੈ।
ਤੁਹਾਡੇ ਦੋ, ਇੱਕ ਸਿਟਿੰਗ ਐਮਐਲਏ, ਸਿਟਿੰਗ ਐਮਪੀ ਦਾ ਚਲੇ ਜਾਣਾ, ਉਸ ਤੋਂ ਬਾਅਦ ਵੀ ਸੀਐਮ ਵੱਲੋਂ ਕਿਸੇ ਤਰੀਕੇ ਦਾ ਪ੍ਰਤੀਕਰਮ ਨਹੀਂ ਦੇਣਾ, ਸਿਰਫ ਇੱਕ ਟਵੀਟ ਕਰਨਾ, ਉਹ ਕਿੱਥੇ ਤੱਕ ਵਾਜਬ ਲੱਗਦਾ ਹੈ ਤੁਹਾਨੂੰ?
ਦੇਖੋ, ਸਾਡੇ ਕਮੈਂਟ ਕਰਨਾ ਜਾਂ ਸਾਡੇ ਲੀਡਰਸ ਦਾ ਕਮੈਂਟ ਕਰਨਾ, ਇਹ ਤੇ ਚੱਲਦਾ ਰਹੇਗਾ। ਮੇਨ ਹੈ ਪਬਲਿਕ ਦੀ ਕੀ ਸੋਚ ਹੈ। ਪਬਲਿਕ ਸਾਡੇ ਨਾਲ ਹੈ, ਪਬਲਿਕ ਦੀ ਸੋਚ ਸਾਡੇ ਨਾਲ ਹੈ।
ਪਬਲਿਕ ਨੇ ਤਾਂ ਉਦੋਂ ਵੀ ਸਾਥ ਦਿੱਤਾ ਜਦੋਂ ਸੁਸ਼ੀਲ ਕੁਮਾਰ ਰਿੰਕੂ ਆਪ ਦੇ ਵਿੱਚ ਆਏ।
ਅੱਜ ਵੀ ਸਾਡੇ ਨਾਲ ਹੈ। ਅੱਜ ਵੀ ਸਾਡੇ ਅੱਜ ਪਬਲਿਕ ਨੂੰ ਧੋਖਾ ਮਿਲਿਆ, ਪਬਲਿਕ ਜਵਾਬ ਦੇਗੀ।
ਪਬਲਿਕ ਨੇ
ਸਾਡਾ ਜਵਾਬ ਦੇਣਾ ਜਾਂ ਨਾ ਦੇਣਾ ਸਾਡੀ ਤੇ ਪ੍ਰਤੀਕਿਰਿਆ ਹੈ, ਲੇਕਿਨ ਇਹਦਾ ਜਵਾਬ ਥਰੂ ਵੋਟ ਪਬਲਿਕ ਦੇਗੀ ਔਰ 4 ਜੂਨ ਨੂੰ ਇਹਦਾ ਫੈਸਲਾ ਪਬਲਿਕ ਸੁਣਾਏਗੀ।
ਤੁਸੀਂ ਕਹਿ ਰਹੇ ਹੋ ਕਿ ਈਡੀ ਦੇ ਪ੍ਰੈਸ਼ਰ ਦੇ ਵਿੱਚ ਜਾਂ ਫਿਰ ਪੈਸੇ ਲੈ ਕੇ ਜਿਹੜਾ ਹੈਗਾ ਹੈ ਉਹ ਆਪ ਦੇ ਵਿੱਚ ਜੁਆਇਨ ਹੋਏ, ਜਦੋਂ ਜਦੋਂ ਬੀਜੇਪੀ ਦੇ ਵਿੱਚ ਜੁਆਇਨ ਹੋਏ।
ਆਪ ਦੇ ਵਿੱਚ ਨਹੀਂ, ਕਰੈਕਟ।
ਜਦੋਂ ਆਪ ਦੇ ਵਿੱਚ ਜੁਆਇਨ ਹੋਏ ਸੀਗੇ, ਉਦੋਂ ਵੀ ਕੋਈ ਉਹਨਾਂ ਨੂੰ ਅਜਿਹਾ ਪ੍ਰੈਸ਼ਰ ਰਿਹਾ ਹੋਊਗਾ?
ਨਹੀਂ, ਉਹ ਤਾਂ ਸਾਡੇ ਵੱਲੋਂ ਤਾਂ ਕੋਈ ਨਹੀਂ। ਅਸੀਂ ਤੇ ਸਿੱਧਾ ਉਹਨਾਂ ਦੀ, ਦੇਖੋ, ਪਹਿਲ ਰਿੰਕੂ ਜੀ ਦੀ ਤਰਫੋਂ ਹੋਈ ਹੈ ਸਾਡੀ ਪਾਰਟੀ ਜੁਆਇਨ। ਅਸੀਂ ਉਹਨਾਂ ਨੂੰ ਅਪਰੋਚ ਨਹੀਂ ਕੀਤਾ, ਉਹਨਾਂ ਨੇ ਸਾਨੂੰ ਅਪਰੋਚ ਕੀਤਾ ਹੈ। ਔਰ ਜੋ ਪਾਰਟੀ ਦੀ ਆਈਡੀਓਲੋਜੀ ਸੀ, ਉਹਨਾਂ ਨੇ ਜਦੋਂ ਐਕਸੈਪਟ ਕੀਤਾ ਤਾਂ ਅਸੀਂ ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਸਕਾਰਫ ਪਾਇਆ। ਸਾਡੀ ਕੋਈ ਕੰਡੀਸ਼ਨ ਨਹੀਂ, ਨਾ ਸਾਡੇ ਪੈਸਾ ਚੱਲਦਾ ਹੈ। ਜੇ ਉਹਦਾ ਸਭ ਤੋਂ ਵੱਡਾ ਸਬੂਤ ਇਲੈਕਟੋਰਲ ਬੌਂਡ, ਅੱਜ ਉਹਦੇ ਜੋ ਉਹ ਦੇਖੋ ਕਿ ਉਹ ਕਿਹਦੇ ਫੇਵਰ 'ਚ ਹੈ, ਉਹ ਕਿਹਦੇ ਨੁਕਸਾਨ 'ਚ ਹੈ। ਉਹ ਇੱਕ ਬਹੁਤ ਵੱਡਾ ਸਕੈਮ ਹੈ ਜਿਹਨੂੰ ਮੈਂ ਚਾਹੁੰਦਾ ਕਿ ਤੁਸੀਂ ਮੀਡੀਆ ਵਾਲੇ ਉਹਨੂੰ ਹਾਈਲਾਈਟ ਕਰੋ।
ਇਹ ਬੌਂਡ ਰਾਹੀਂ ਤਾਂ ਪੈਸਾ ਆਮ ਆਦਮੀ ਪਾਰਟੀ ਨੂੰ ਵੀ ਆਇਆ ਸੀ।
ਕੋਈ ਨਹੀਂ, ਕਿੱਥੇ ਦੱਸੋ ਕਿੱਥੇ ਆਇਆ?
100 ਕਰੋੜ ਤੋਂ ਵੱਧ ਪੈਸਾ ਆਇਆ ਇਹ ਤਾਂ ਐਸਬੀਆਈ ਖੁਦ ਜਾਰੀ ਕੀਤਾ ਹੈ ਉਸਨੇ।
ਨਹੀਂ। ਭਾਜੀ, ਸਾਡੀ ਪਾਰਟੀ ਨੇ ਬਿਲਕੁਲ ਵੀ ਇਦਾਂ ਦਾ ਇਲੀਗਲ ਕੋਈ ਹੈ, ਸਾਡਾ ਬਿਲਕੁਲ ਸਾਈਟ ਤੇ ਜੋ ਵੀ ਹੈ, ਜੇ ਕੋਈ ਡੋਨੇਸ਼ਨ ਲਿੱਤੀ, ਉਹ ਪੂਰੀ ਸਾਈਟ ਤੇ ਵਿਜ਼ੀਬਲ ਹੈ।
ਠੀਕ ਹੈ, ਸ਼ੁਕਰੀਆ। ਤਾਂ ਸਪੋਕਸਪਰਸਨ ਨੇ ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ, ਤਾਂ ਇਹਨਾਂ ਦਾ ਕਹਿਣਾ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਜਾਂ ਫਿਰ ਐਮਐਲਏ ਵੈਸਟ ਦਾ ਜਿਹੜਾ ਹੈਗਾ ਸ਼ੀਤਲ ਅਗਰਵਾਲ ਹੋਰਾਂ ਦਾ ਜਾਣਾ, ਉਹ ਆਮ ਆਦਮੀ ਪਾਰਟੀ ਦੇ ਲਈ ਕਿਸੇ ਵੀ ਤਰੀਕੇ ਦਾ ਜਿਹੜਾ ਹੈਗਾ ਹੈ ਉਹ ਨੁਕਸਾਨਦਾਈ ਨਹੀਂ ਹੈਗਾ। ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਸ਼ੀਤਲ ਅਗਰਵਾਲ ਅਤੇ ਸੁਸ਼ੀਲ ਕੁਮਾਰ ਰਿੰਕੂ ਦੇ ਜਾਣ ਨਾਲ ਆਮ ਆਦਮੀ ਪਾਰਟੀ ਕਮਜ਼ੋਰ ਨਹੀਂ ਹੋਵੇਗੀ।